ਹਲਤਿ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ ਨਾਮ ਗੋਬਿੰਦ ਕਾ ਸਦਾ ਲੀਜੈ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਜੀ ਵਚਨ ਕਰਦੇ ਨੇ ਕਿ ਹੇ ਭਾਈ, ਪਰਮਾਤਮਾ ਦਾ ਨਾਮ ਸਦਾ ਸਿਮਰਨਾ ਚਾਹੀਦਾ ਹੈ। ਹਰ ਵੇਲੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਣਾ ਚਾਹੀਦਾ ਹੈ। ਨਾਮ ਜਪਣ ਦੇ ਨਾਲ, ਸਿਮਰਨ ਦੇ ਨਾਲ ਹਲਤ ਸੁਖ ਇਹ ਲੋਕ ਜਿੱਥੇ ਅਸੀਂ ਹੁਣ ਵਸ ਰਹੇ ਹਾਂ, ਪਲਤ ਸੁਖ ਪਰਲੋਕ ਜਿੱਥੇ ਇਹ ਸੰਸਾਰ ਦਾ ਤਿਆਗ ਕਰਕੇ ਅਗਲੇ ਸੰਸਾਰ ਵਿੱਚ ਇਹ ਜੀਵਾਤਮਾ ਨੇ ਜਾਣਾ ਹੈ। ਸਤਿਗੁਰੂ ਜੀ ਕਹਿੰਦੇ ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ। ਅਕਾਲ ਪੁਰਖ ਵਾਹਿਗੁਰੂ ਜੀ ਦੇ ਸਿਮਰਨ ਦੇ ਵਿੱਚ ਸਦਾ ਵਾਸਤੇ ਸੁਖ ਹੈ। ਇਸ ਕਰਕੇ ਲੋਕ ਵਿੱਚ ਪਰਲੋਕ ਵਿੱਚ ਸਦਾ ਹੀ ਸੁਖ ਦੇਣ ਵਾਲਾ ਨਾਮ ਗੋਬਿੰਦ ਕਾ ਸਦਾ ਲੀਜੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ, ਗੋਬਿੰਦ ਜੀ ਦਾ ਨਾਮ ਸਿਮਰਿਆ ਕਰ। ਮਿਟਹਿ ਕਮਾਣੇ ਪਾਪ ਚਿਰਾਣੇ, ਸਾਧ ਸੰਗਤ ਮਿਲ ਮੂਆ ਜੀਜੈ ਰਹਾਉ। ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਵੀ ਮਨੁੱਖ ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਸਿਮਰਨ ਦੀ ਬਰਕਤ ਦੇ ਨਾਲ ਫਿਰ ਮਿਟ ਹੈ ਕਮਾਣੇ ਪਾਪ ਚਿਰਾਣੇ। ਪਾਤਸ਼ਾਹ ਕਹਿੰਦੇ ਸਿਮਰਨ ਦੀ ਬਰਕਤ ਦੇ ਨਾਲ ਚਿਰਾਂ ਤੋਂ ਕੀਤੇ ਹੋਏ ਪਾਪ ਮਿਟ ਜਾਂਦੇ ਨੇ, ਜਿਹੜੇ ਅਸੀਂ ਜਨਮਾਂ ਜਨਮਾਂਤਰਾਂ ਤੋਂ ਕਰਦੇ ਆ ਰਹੇ ਹਾਂ। ਕਿਉਂਕਿ ਪਾਤਸ਼ਾਹ ਕਹਿੰਦੇ ਮਨੁੱਖਾ ਜਨਮ ਐਵੇਂ ਥੋੜ੍ਹੋ ਮਿਲ ਗਿਆ ਤੈਨੂੰ, ਚੁਰਾਸੀ ਦੇ ਵਿੱਚ ਹੋ ਕੇ ਆਇਆ। ਜੇ ਚੁਰਾਸੀ ਭੋਗਦਾ ਹੋਇਆ ਵੀ ਬੜੇ ਪਾਪ ਕੀਤੇ ਨੇ, ਬੜੇ ਗੁਨਾਹ ਕੀਤੇ ਨੇ ਆਪਾਂ ਨੇ। ਤੇ ਪਾਤਸ਼ਾਹ ਕਹਿੰਦੇ ਜੇ ਤੂੰ ਅਕਾਲ ਪੁਰਖ ਵਾਹਿਗੁਰੂ ਜੀ ਦਾ ਹੁਣ ਸਿਮਰਨ ਕਰ ਲਏਗਾ, ਤੈਨੂੰ ਮਨੁੱਖਾ ਜਨਮ ਮਿਲਿਆ ਹੈ, ਇਹ ਮਨੁੱਖਾ ਜਨਮ ਪਾ ਕੇ ਉਹਦਾ ਸਿਮਰਨ ਕਰ। ਜੇ ਸਿਮਰਨ ਕਰੇਗਾ ਮਿਟਹਿ ਕਮਾਣੇ ਪਾਪ ਚਿਰਾਣੇ, ਚਿਰਾਂ ਦੇ ਇਕੱਠੇ ਕੀਤੇ ਹੋਏ ਪਾਪ ਤੇਰੇ ਉਹ ਮਿਟ ਜਾਣਗੇ। ਇਸ ਕਰਕੇ ਹੇ ਭਾਈ, ਸਾਧ ਸੰਗਤ ਮਿਲ ਮੂਆ ਜੀਜੈ। ਪਾਤਸ਼ਾਹ ਕਹਿੰਦੇ ਸਾਧ ਸੰਗਤ ਵਿੱਚ ਮਿਲ ਕੇ ਸਿਮਰਨ ਕਰਨ ਦੇ ਨਾਲ ਆਤਮਿਕ ਮੌਤੇ ਮਰਿਆ ਹੋਇਆ ਮਨੁੱਖ ਮੁੜ ਤੋਂ ਆਤਮਿਕ ਜੀਵਨ ਹਾਸਲ ਕਰ ਲੈਂਦਾ ਹੈ। ਜਿਹੜੇ ਅੰਦਰ ਸਾਡੇ ਵਿਕਾਰ ਭਰੇ ਹੋਏ ਨੇ, ਉਹਨਾਂ ਵਿਕਾਰਾਂ ਨੇ ਸਾਡੀ ਜਿਹੜੀ ਆਤਮਾ ਹੈ ਉਹਨੂੰ ਮੁਰਸ਼ਿਤ ਕਰ ਦਿੱਤਾ ਹੈ।
ਇਸ ਕਰਕੇ ਜਿਹੜਾ ਵੀ ਨਾਮ ਜਪੇਗਾ, ਸਿਮਰਨ ਕਰੇਗਾ, ਨਾਮ ਦੀ ਤਾਕਤ ਦੇ ਨਾਲ, ਨਾਮ ਦੀ ਬਰਕਤ ਦੇ ਨਾਲ ਪਾਤਸ਼ਾਹ ਕਹਿੰਦੇ ਤੇਰੀ ਆਤਮਾ ਮੁੜ ਤੋਂ ਜਿਉਂਦੀ ਹੋ ਜਾਏਗੀ, ਆਤਮਿਕ ਜੀਵਨ ਤੈਨੂੰ ਮਿਲੇਗਾ। ਕਿਉਂਕਿ ਵਿਕਾਰਾਂ ਕਰਕੇ ਆਤਮਾ ਸਾਡੀ ਜਿਹੜੀ ਹੈ ਉਹਦੀ ਖੁਰਾਕ ਕੁਝ ਹੋਰ ਹੈ, ਖੁਰਾਕ ਹੈ ਉਹਦੀ ਨਾਮ, ਭਜਨ, ਬੰਦਗੀ, ਸਿਮਰਨ। ਇਸ ਕਰਕੇ ਪਾਪ ਹੋਣ ਕਰਕੇ ਉਹਨੂੰ ਇਹ ਖੁਰਾਕ ਨਹੀਂ ਮਿਲੀ ਹੈ, ਮੁਰਝਾਈ ਪਈ ਹੈ। ਤੇ ਪਾਤਸ਼ਾਹ ਕਹਿੰਦੇ ਜਦੋਂ ਤੂੰ ਸਿਮਰਨ ਕਰੇਗਾ, ਬੰਦਗੀ ਕਰੇਗਾ, ਫਿਰ ਤੈਨੂੰ ਮੁੜ ਤੋਂ ਆਤਮਿਕ ਜੀਵਨ ਹਾਸਲ ਹੋ ਜਾਏਗਾ। ਭਾਵ ਕਿ ਅੰਦਰ ਜਿਹੜੀ ਆਤਮਾ ਹੁਣ ਸੜੀ ਬਲੀ ਪਈ ਹੈ, ਸਾਹਿਬ ਜੀ ਕਹਿੰਦੇ ਜਦੋਂ ਉਹਨੂੰ ਨਾਮ ਦੀ ਮਾਟੀ ਰੂਪ ਮਿਲ ਜਾਂਦੀ ਹੈ, ਉਹ ਵੀ ਹਰਿਆਵਲ ਦੇ ਵਿੱਚ ਆ ਜਾਂਦੀ ਹੈ, ਹਰੀ ਭਰੀ ਹੋ ਜਾਂਦੀ ਹੈ। ਇਸ ਕਰਕੇ ਭਾਈ ਮਿਟਹਿ ਕਮਾਣੇ ਪਾਪ ਚਿਰਾਣੇ, ਸਾਧ ਸੰਗਤ ਮਿਲ ਮੂਆ ਜੀਜੈ। ਪਾਤਸ਼ਾਹ ਕਹਿੰਦੇ ਆਤਮਾ ਨੂੰ ਇਹ ਵਾਸਤੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਿਆ ਕਰ, ਤਾਂ ਜੋ ਆਤਮਿਕ ਜੀਵਨ ਤੈਨੂੰ ਹਾਸਲ ਹੋ ਜਾਏ। ਰਹਾਉ। ਰਾਜ ਜੋਬਨ ਵਿਸਰੰਤ ਹਰ ਮਾਇਆ, ਮਹਾ ਦੁੱਖ ਇਹੋ ਮਹਾਂਤ ਕਹੈ। ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ, ਹੇ ਭਾਈ, ਰਾਜ ਅਤੇ ਜਵਾਨੀ, ਰਾਜ ਜੋਬਨ, ਜੋਬਨ ਦਾ ਭਾਵ ਜਵਾਨੀ। ਸਾਹਿਬ ਜੀ ਕਹਿੰਦੇ ਰਾਜ ਅਤੇ ਜਵਾਨੀ ਦੇ ਹੁਲਾਰੇ ਪਰਮਾਤਮਾ ਦਾ ਨਾਮ ਤੈਨੂੰ ਭੁਲਾ ਦਿੰਦੇ ਨੇ। ਜਵਾਨੀ ਵਿੱਚ ਅਕਾਲ ਪੁਰਖ ਚੇਤੇ ਨਹੀਂ ਆਉਂਦਾ ਹੈ। ਜਿਹਦੇ ਕੋਲ ਰਾਜ ਭਾਗ ਹੋਵੇ, ਪੈਸਾ ਹੋਵੇ, ਧਨ ਦੌਲਤ ਹੋਵੇ, ਉਹ ਵੀ ਨਿਰੰਕਾਰ ਨੂੰ ਭੁੱਲ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਇਹ ਤੈਨੂੰ ਨਾਮ ਭੁਲਾ ਦਿੰਦੇ ਨੇ। ਮਾਇਆ ਦਾ ਮੋਹ ਵੱਡਾ ਦੁੱਖ ਦਾ ਮੂਲ ਹੈ, ਇਹ ਗੱਲ ਮਹਾਮੂਰਖ ਦੱਸਦੇ ਨੇ। ਸਤਿਗੁਰੂ ਜੀ ਕਹਿੰਦੇ ਇਹ ਗੱਲ ਮਹਾਮੂਰਖ ਮਹਾਪੁਰਖ ਨੇ ਜਿਹੜੇ ਜਿਹੜੇ ਨਾਮ ਦੇ ਰਸੀਏ ਨੇ, ਨਾਮ ਜਪਣ ਵਾਲੇ ਨੇ, ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕੀ ਕਰਕੇ ਆਤਮਿਕ ਜੀਵਨ ਹਾਸਲ ਕੀਤਾ ਹੈ, ਭਾਈ ਉਹ ਇਹ ਮਨੁੱਖ ਨੂੰ ਗਿਆਨ ਦਿੰਦੇ ਹਨ, ਉਹ ਮਹਾਂਪੁਰਖ ਦੱਸਦੇ ਹਨ। ਆਸ ਪਿਆਸ ਰਮਣ ਹਰ ਕੀਰਤਨ, ਇਹੋ ਪਦਾਰਥ ਭਾਗਵੰਤ ਲਹੈ। ਪਰਮਾਤਮਾ ਦੇ ਨਾਮ ਦੇ ਸਿਮਰਨ, ਪਰਮਾਤਮਾ ਦੀ ਸਿਫਤ ਸਲਾਹ ਦੀ ਆਸ ਅਤੇ ਤਾਂਘ। ਪਾਤਸ਼ਾਹ ਜੀ ਕਹਿੰਦੇ ਇਹ ਕੀਮਤੀ ਚੀਜ਼ ਭਾਈ ਕੋਈ ਬਿਰਲਾ ਭਾਗਾਂ ਵਾਲਾ ਮਨੁੱਖ ਪ੍ਰਾਪਤ ਕਰਦਾ ਹੈ, ਕਿਸੇ ਕਿਸੇ ਨੂੰ ਪ੍ਰਾਪਤ ਹੁੰਦੀ ਹੈ। ਜਗ ਮੈਂ ਊਤਮ ਕਾਢੀਐ ਹੈ ਬਿਰਲੇ ਕੇਈ ਕੇ। ਪਾਤਸ਼ਾਹ ਕਹਿੰਦੇ ਹੈਣ ਬਿਰਲੇ ਨਾਹੀ ਘਣੇ ਫੈਲ ਫਕੜ ਸੰਸਾਰ।
ਇਸ ਕਰਕੇ ਕੋਈ ਵਿਰਲਾ ਵਿਰਲਾ ਹੈ ਜਿਹਨੂੰ ਭਾਈ ਨਾਮ ਦੀ ਤਾਂਘ ਹੈ, ਜਿਹੜਾ ਅਕਾਲ ਪੁਰਖ ਜੀ ਦੇ ਚਰਨਾਂ ਨਾਲ ਜੁੜਿਆ ਹੈ। ਪਾਤਸ਼ਾਹ ਕਹਿੰਦੇ ਉਹ ਭਾਈ ਕੋਈ ਵਿਰਲਾ ਮਨੁੱਖ ਪ੍ਰਾਪਤ ਕਰਦਾ ਹੈ। ਸਰਣ ਸਮਰੱਥ ਅਕਥ ਅਗੋਚਰਾ, ਪਤਿਤ ਉਧਾਰਨ ਨਾਮ ਤੇਰਾ। ਏ ਭਾਈ, ਧੰਨ ਗੁਰੂ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਹੇ ਸ਼ਰਨ ਆਇਆਂ ਦੀ ਸਹਾਇਤਾ ਕਰਨ ਜੋਗੇ, ਹੇ ਅਕਥ, ਹੇ ਸਮਰੱਥ ਪ੍ਰਭੂ ਜੀ, ਹੇ ਅਗੋਚਰ ਪ੍ਰਭੂ ਜੀ, ਤੇਰਾ ਨਾਮ ਵਿਕਾਰੀਆਂ ਨੂੰ ਵਿਕਾਰਾਂ ਤੋਂ ਬਚਾ ਲੈਣ ਵਾਲਾ ਹੈ। ਜਿਹੜੇ ਵਿਕਾਰੀ ਪੁਰਸ਼ ਹੁੰਦੇ ਨੇ, ਵਿਕਾਰ ਕਮਾਉਂਦੇ ਨੇ, ਤੇ ਜੇ ਫਿਰ ਕਿਤੇ ਕਿਰਪਾ ਹੋ ਜਾਏ ਉਹਨਾਂ ਦੀ ਕਿਸੇ ਭਲੇ ਪੁਰਸ਼ ਦੇ ਨਾਲ, ਨਾਮ ਜਪਣ ਦੇ ਨਾਲ ਉਹਨਾਂ ਦਾ ਸੰਗ ਹੋ ਜਾਏ ਤੇ ਨਾਮ ਦੀ ਦਾਤ ਉਹਨਾਂ ਨੂੰ ਪ੍ਰਾਪਤ ਹੋ ਜਾਏ, ਤੇ ਪਾਤਸ਼ਾਹ ਕਹਿੰਦੇ ਭਾਈ ਨਾਮ ਜਿਹੜਾ ਹੈ ਫਿਰ ਉਹ ਵਿਕਾਰਾਂ ਤੋਂ ਬਚਾ ਲੈਂਦਾ ਹੈ। ਬੇਅੰਤ ਇਤਿਹਾਸ ਦੇ ਵਿੱਚ ਆਪਾਂ ਨੂੰ ਪ੍ਰਮਾਣ ਮਿਲਦੇ ਨੇ, ਸਾਖੀਆਂ ਮਿਲਦੀਆਂ ਨੇ। ਅਜਾਮਲ ਦਾ ਜ਼ਿਕਰ ਗੁਰਬਾਣੀ ਨੇ ਕੀਤਾ ਹੈ। ਭਲੇ ਪੁਰਸ਼ਾਂ ਦੀ, ਸਤਪੁਰਸ਼ਾਂ ਦੀ ਸੰਗਤ ਨੂੰ ਮਿਲੀ, ਉਹ ਇੰਨੇ ਵਿਕਾਰੀ ਪੁਰਸ਼ ਨੇ ਇੱਕ ਛਿਨ ਦੇ ਵਿੱਚ ਆਪਣੀ ਮੁਕਤੀ ਪ੍ਰਾਪਤ ਕਰ ਲਈ ਹੈ, ਵਿਕਾਰਾਂ ਤੋਂ ਰਹਿਤ ਹੋ ਗਿਆ। ਗੰਗਾ ਵਾਹਿਗੁਰੂ ਗਣਕਾ ਦਾ ਜ਼ਿਕਰ ਆਉਂਦਾ ਹੈ, ਗਣਕਾ ਨੂੰ ਪਾਪਣ ਕਿਹਾ ਜਾਂਦਾ ਸੀ, ਵਿਕਾਰ ਕਮਾਉਂਦੀ ਸੀ, ਪਰ ਸਤਿਗੁਰਾਂ ਦੀ ਕਿਰਪਾ, ਅਕਾਲ ਪੁਰਖ ਦੀ ਕਿਰਪਾ ਹੋਈ, ਨਾਮ ਦੇ ਰਸੀਏ ਮਹਾਂਪੁਰਸ਼ ਭਲੇ ਪੁਰਸ਼ਾਂ ਦੀ ਉਹਨੂੰ ਸੰਗਤ ਹੋਈ, ਉਹਨਾਂ ਨੇ ਉਹਦੇ ਜੀਵਨ ਦਾ ਉਧਾਰ ਕਰ ਦਿੱਤਾ, ਤੋਤਾ ਦਿੱਤਾ। ਰਾਮ ਰਾਮ ਜਪਦੀ ਹੈ ਤੇ ਰਾਮ ਰਾਮ ਜਪਣ ਦੇ ਨਾਲ ਵਿਕਾਰਾਂ ਤੋਂ ਬਚ ਗਈ, ਵਿਕਾਰਾਂ ਤੋਂ ਬਚ ਕੇ ਉਹ ਸਤ ਧਾਮ ਨੂੰ ਚਲੀ ਗਈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਵਿਕਾਰੀਆਂ ਨੂੰ ਵਿਕਾਰਾਂ ਤੋਂ ਬਚਾਉਣ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੈ। ਸਰਨ ਸਮਰੱਥ ਅਕਥ ਅਗੋਚਰਾ, ਹੇ ਸ਼ਰਨ ਆਇਆਂ ਦੀ ਰੱਖਿਆ ਕਰਨ ਵਾਲੇ, ਸਹਾਇਤਾ ਕਰਨ ਵਾਲੇ, ਸਾਡੀ ਰੱਖਿਆ ਕਰੋ। ਆਪ ਜੀ ਅਗੋਚਰ ਹੋ, ਪਤਿਤ ਉਧਾਰਨ, ਪਤਿਤਾਂ ਦਾ ਉਧਾਰ ਕਰਨ ਵਾਲੇ ਹੋ, ਜਿਹੜੇ ਵਿਕਾਰਾਂ ਤੋਂ ਵਿਕਾਰੀ ਪੁਰਸ਼ਾਂ ਨੂੰ ਬਚਾਉਣ ਵਾਲੇ ਹੋ, ਇਹ ਤੇਰਾ ਨਾਮ ਦੇ ਵਿੱਚ ਐਸੀ ਪਾਵਰ ਹੈ। ਅੰਤਰਜਾਮੀ ਨਾਨਕ ਕੇ ਸੁਆਮੀ, ਸਰਬੱਤ ਪੂਰਨ ਠਾਕੁਰ ਮੇਰਾ।
ਹੇ ਅੰਤਰਜਾਮੀ, ਹੇ ਨਾਨਕ ਦੇ ਮਾਲਕ, ਤੂੰ ਮੇਰਾ ਮਾਲਕ ਪ੍ਰਭੂ ਸਭ ਥਾਈਂ ਵਿਆਪਕ ਹੈ। ਪਾਤਸ਼ਾਹ ਵੱਡਿਆਂ ਦੀ ਮੋਹਰ ਲਾ ਕੇ ਵਚਨ ਕਰਦੇ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਿ ਹੇ ਅਕਾਲ ਪੁਰਖ ਵਾਹਿਗੁਰੂ, ਸਰਬ ਸਮਰੱਥ ਅਕਾਲ ਪੁਰਖ ਜੀ, ਤੁਸੀਂ ਸਾਰੇ ਥਾਂ ਹਰ ਥਾਂ ਵਿਆਪਕ ਹੋ, ਹਰ ਥਾਂ ਤੇ ਵਸਦੇ ਹੋ। ਫਿਰ ਕਿਰਪਾ ਕਰਿਓ ਸਾਡੇ ਤੇ, ਮਿਹਰ ਕਰਿਓ, ਸਾਨੂੰ ਆਪਣੇ ਨਾਮ ਦੀ ਦਾਤ ਬਖਸ਼ਿਓ। ਨਾਮ ਤੁਹਾਡਾ ਐਸਾ ਹੈ ਜਿਹੜਾ ਸਾਨੂੰ ਵਿਕਾਰਾਂ ਤੋਂ ਬਚਾ ਲੈਂਦਾ ਹੈ, ਵਿਕਾਰਾਂ ਤੋਂ ਬਚਾ ਕੇ ਸਾਡਾ ਜੀਵਨ ਦਾ ਉਧਾਰ ਕਰਦਾ ਹੈ। ਇਸ ਕਰਕੇ ਸਾਹਿਬ ਜੀਆਂ ਨੇ ਅੱਜ ਦੇ ਪਾਵਨ ਮੁਖ ਵਾਕ ਸਾਹਿਬ ਦੇ ਰਾਹੀਂ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ। ਭਾਈ ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ ਨਾਮ ਗੋਬਿੰਦ ਕਾ ਸਦਾ ਲੀਜੈ। ਪਾਤਸ਼ਾਹ ਕਹਿੰਦੇ ਭਾਈ ਹਲਤ ਇੱਥੇ ਪਲਤ ਪਰਲੋਕ ਵਿੱਚ ਸਦਾ ਵਾਸਤੇ ਸੁੱਖ ਮਿਲਣਾ ਹੈ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਵਿੱਚੋਂ। ਇਸ ਕਰਕੇ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਦੇ ਨਾਲ ਜੁੜੀਏ। ਗੁਰੂ ਚਰਨਾਂ ਦੇ ਨਾਲ ਜੁੜ ਕੇ ਜਦੋਂ ਅਸੀਂ ਨਾਮ ਜਪਾਂਗੇ, ਸਿਮਰਨ ਕਰਾਂਗੇ, ਫਿਰ ਨਾਮ ਦੀ ਬਰਕਤ ਦੇ ਨਾਲ, ਸਿਮਰਨ ਕਰਨ ਦੇ ਨਾਲ ਸਾਡੇ ਅੰਦਰੋਂ ਵਿਕਾਰਾਂ ਦਾ ਨਾਸ਼ ਹੋਵੇਗਾ ਤੇ ਸਾਨੂੰ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਦੀ ਦਰਗਾਹ ਦੇ ਵਿੱਚ ਥਾਂ ਮਿਲੇਗਾ। ਇਸੇ ਕਰਕੇ ਸਾਹਿਬ ਸਾਨੂੰ ਰੋਜ਼ ਸਮਝਾਉਂਦੇ ਨੇ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਕੁਰ। ਪਾਤਸ਼ਾਹ ਕਹਿੰਦੇ ਗੁਰੂ ਦੇ ਨਾਮ ਵਿੱਚ ਰੰਗੇ ਹੋਇਆਂ ਨੂੰ ਭਾਈ ਨਿਰੰਕਾਰ ਦੀ ਦਰਗਾਹ ਵਿੱਚ ਥਾਂ ਮਿਲਦੀ ਹੈ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ ਭਾਈ। ਗੁਰੂ ਵਾਲੇ ਬਣ ਕੇ ਨਾਮ ਸਿਮਰਨ ਦੇ ਨਾਲ ਜੁੜ ਕਰਕੇ ਨਾਮ ਜਪ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ, ਇਹੀ ਸਭ ਤੋਂ ਵੱਡਾ ਲਾਹਾ ਹੈ। ਸੋ ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਪਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।